ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਸੀ।
ਦੁੱਧ ਕਿਹਨੇ ਪਿਆਇਆ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ?
ਮੋਤੀ ਰਾਮ ਮਹਿਰੇ ਨੇ।
ਛੋਟੇ ਛੋਟੇ ਸਾਹਿਬਜ਼ਾਦੇ ਸੀਗੇ, ਛੋਟੇ ਬੱਚੇ ਸੀਗੇ, ਉਹਨਾਂ ਦੇ ਨਾਲ ਕੌਣ ਸੀਗੇ ਉਸ ਵੇਲੇ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ ਨੂੰ ਵੀ ਇੱਥੇ ਸ਼ਹੀਦ ਕੀਤਾ ਗਿਆ ਸੀ
ਠੰਡੇ ਬੁਰਜ 'ਚ।
ਅਸੀਂ ਆਪਣੇ ਬੱਚੇ ਨੂੰ ਵੀ ਜਨਮ ਤੋਂ ਹੀ ਇਸ ਸਥਾਨ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ, ਇੱਥੋਂ ਦੇ ਇਤਿਹਾਸ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਇਹ ਸ਼ਹੀਦਾਂ ਦੀ ਉਹ ਧਰਤੀ ਹੈ ਜਿੱਥੋਂ ਸ਼ਹਾਦਤਾਂ ਦੀ ਇੱਕ ਬਹੁਤ ਵੱਡੀ ਦਾਸਤਾਨ ਸ਼ੁਰੂ ਹੋਈ ਸੀ। ਉਹ ਛੋਟੀ ਉਮਰ ਦੇ ਦੋ ਬੱਚੇ ਸੀਗੇ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, 7 ਤੇ 9 ਸਾਲ ਦੀਆਂ ਉਮਰਾਂ, ਛੋਟੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰਕੇ ਗਏ ਸੀਗੇ, ਵੱਡੀਆਂ ਸ਼ਹਾਦਤਾਂ ਦੇ ਕੇ ਗਏ ਸੀ। ਇੱਥੋਂ ਦਾ ਇਤਿਹਾਸ ਜ਼ਿਆਦਾਤਰ ਲੋਕਾਂ ਨੂੰ ਇੰਨਾ ਕੁ ਪਤਾ ਹੈ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ, ਪਰ ਇੱਕ ਹੋਰ ਵੀ ਜਿਵੇਂ ਉਹਨਾਂ ਬੱਚਿਆਂ ਨੂੰ ਇੱਥੇ ਬਹੁਤ ਸਾਰੇ ਤਸੀਹੇ ਵੀ ਦਿੱਤੇ ਗਏ, ਉਹਨਾਂ ਨੂੰ ਡਰਾਵੇ ਦਿੱਤੇ ਗਏ, ਲਾਲਚ ਦਿੱਤੇ ਗਏ ਤਰ੍ਹਾਂ ਤਰ੍ਹਾਂ ਦੇ। ਉਹਨਾਂ ਨੂੰ ਤੂਤ ਦੀ ਛਟੀ ਦੇ ਨਾਲ ਬੰਨ੍ਹ ਕੇ, ਦਰਖਤ ਦੇ ਨਾਲ ਬੰਨ੍ਹ ਕੇ ਉਹਨਾਂ ਨੂੰ ਛਟੀ ਦੇ ਨਾਲ ਕੁੱਟਿਆ ਜਾਂਦਾ ਸੀ, ਠੀਕ ਹੈ। ਤੇ ਉਹ ਜਲਨਸ਼ੀਲ ਜਿਹੜੀਆਂ ਲੱਕੜਾਂ ਹੁੰਦੀਆਂ ਛੋਟੇ ਛੋਟੀਆਂ, ਉਹਨਾਂ ਨੂੰ ਹੱਥਾਂ ਦੇ ਵਿੱਚ ਰੱਖ ਕੇ ਸਾੜਿਆ ਜਾਂਦਾ ਸੀ। ਉਹਨਾਂ ਦਾ ਜਿਹੜਾ ਕੋਮਲ ਕੋਮਲ ਮਾਸ ਸੀ ਉਹ ਸਾੜਿਆ ਜਾਂਦਾ ਸੀਗਾ। ਜੇ ਤੁਸੀਂ ਇਸ ਧਰਤੀ ਦੇ ਨਾਲ ਜੁੜੇ ਰਹੋਗੇ ਤੇ ਮੈਨੂੰ ਲੱਗਦਾ ਹੈ ਵੀ ਉਹ ਦਿਨ ਵੀ ਦੂਰ ਨਹੀਂ ਕਿ ਜਦੋਂ ਇੱਥੇ ਖਾਲਸੇ ਦਾ ਰਾਜ ਹੋਏਗਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਸੀ ਕਿ ਖਾਲਸਾ ਦੋ ਵਾਰੀ ਰਾਜ ਕਰੇਗਾ, ਇੱਕ ਵਾਰੀ ਪਹਿਲਾਂ ਕੀਤਾ, ਇੱਕ ਵਾਰੀ ਹੁਣ ਕਰੇਗਾ, ਠੀਕ ਹੈ। ਤਾਂ ਉਹ ਕਰੇਗਾ ਹੀ ਕਰੇਗਾ, ਸਾਨੂੰ ਯਕੀਨ ਹੈ ਵੀ ਉਹ ਕਰੇਗਾ। ਤੇ ਇਹਨਾਂ ਮੋਨੇ ਸਿਰਾਂ ਤੇ ਵੀ ਦਮਾਲੇ ਆਪੇ ਸਜ ਜਾਣੇ ਨੇ। ਗੁਰੂ ਸਾਹਿਬ ਨੇ ਹਵਾ ਹੀ ਇਹੋ ਜਿਹੀ ਚਲਾ ਦੇਣੀ ਹੈ ਕਿ ਖਾਲਸੇ ਦਾ ਰਾਜ ਤੁਹਾਨੂੰ ਹਰ ਤਰਫ ਨਜ਼ਰ ਆਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। SriFatehgarhSahib ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ। ਪਰ ਉੱਥੇ ਹੀ ਜਿੱਥੇ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਈ ਔਰ ਇੱਕ ਪਿਤਾ ਔਰ ਇੱਕ ਬੇਟਾ, ਦੋ ਜਣੇ ਵੀ ਆਏ ਇੱਥੇ ਔਰ ਹਾਲਾਂਕਿ ਪੂਰੀ ਸੰਗਤ ਦੇ ਵਿੱਚ ਟਹਿਲ ਰਹੇ ਸੀ, ਤਾਂ ਇਹਨਾਂ ਨੇ ਆਪਣੇ ਬੱਚੇ ਨੂੰ ਵੀ ਕਿਸ ਤਰ੍ਹਾਂ ਦੇ ਸੰਸਕਾਰ ਦਿੱਤੇ ਆ, ਉਹ ਵੀ ਗੱਲਬਾਤ ਕਰਾਂਗੇ। ਅਸੀਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਉਹਨਾਂ ਦੇ ਨਾਲ, ਕਿਉਂਕਿ ਹੱਥ ਦੇ ਵਿੱਚ ਤੀਰ ਕਮਾਨ, ਤਲਵਾਰ ਔਰ ਉਸੇ ਤਰ੍ਹਾਂ ਬੱਚੇ ਦੇ ਵੀ ਤਲਵਾਰ ਹੈ ਔਰ ਤੇਗ ਵੀ ਹੈ ਨਾਲ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਇਹੋ ਜਾਣਨਾ ਚਾਹੁੰਦੇ, ਤੁਸੀਂ ਆਏ ਹੋ ਔਰ ਇਹ ਕਿਹਾ ਜਾਂਦਾ ਕਿ ਸਿੱਖੋ ਆਪਣੇ ਬੱਚਿਆਂ ਨੂੰ ਸਰਹੰਦ ਦਿਖਾ ਕੇ ਲਿਆਇਓ, ਆਪਣੇ ਬੱਚੇ ਨੂੰ ਵੀ ਜਾਣਕਾਰੀ ਦੇ ਕੇ ਆਏ ਹੋ ਔਰ ਦਿਖਾ ਕੇ ਲਿਆਏ ਹੋ ਸਰਹੰਦ।
ਬਿਲਕੁਲ ਜੀ, ਅਸੀਂ ਸ਼ੁਰੂ ਤੋਂ ਹੀ, ਮਤਲਬ ਜਨਮ ਵੇਲੇ ਤੋਂ ਹੀ ਇਸ ਸਥਾਨ ਦੇ ਨਾਲ ਜੁੜੇ ਹਾਂ। ਇਹ ਸ਼ਹੀਦਾਂ ਦੀ ਉਹ ਧਰਤੀ ਹੈ ਜਿੱਥੋਂ ਸ਼ਹਾਦਤਾਂ ਦੀ ਇੱਕ ਬਹੁਤ ਵੱਡੀ ਦਾਸਤਾਨ ਸ਼ੁਰੂ ਹੋਈ ਸੀ। ਉਹ ਛੋਟੀ ਉਮਰ ਦੇ ਦੋ ਬੱਚੇ ਸੀਗੇ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, 7 ਤੇ 9 ਸਾਲ ਦੀਆਂ ਉਮਰਾਂ, ਛੋਟੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰਕੇ ਗਏ ਸੀਗੇ, ਵੱਡੀਆਂ ਸ਼ਹਾਦਤਾਂ ਦੇ ਕੇ ਗਏ ਸੀ। ਅਸੀਂ ਆਪਣੇ ਬੱਚੇ ਨੂੰ ਵੀ ਜਨਮ ਤੋਂ ਹੀ ਇਸ ਸਥਾਨ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ, ਇੱਥੋਂ ਦੇ ਇਤਿਹਾਸ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ।
ਠੀਕ ਹੈ, ਔਰ ਬੱਚਿਆਂ ਨੂੰ ਦੱਸਦੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੋਨ ਤੇ ਲੋਕ ਬੱਚੇ ਜਿਹੜੇ ਉਹ ਕਾਰਟੂਨ ਹੀ ਦੇਖੀ ਜਾਂਦੇ ਆ, ਪਰ ਕਹਿੰਦੇ ਕਿ ਸਾਨੂੰ ਐਡਾ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ, ਇਹਨੂੰ ਭੁੱਲਣਾ ਨਹੀਂ ਚਾਹੀਦਾ, ਇਹ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ।
ਨਹੀਂ ਜੀ, ਬਿਲਕੁਲ, ਇਹਨੂੰ ਕੱਲੀ ਕੱਲੀ ਗੱਲ ਇੱਥੋਂ ਦੇ ਇਤਿਹਾਸ ਬਾਰੇ, ਇੱਥੋਂ ਦੇ ਸ਼ਹੀਦਾਂ ਬਾਰੇ, ਜਿਵੇਂ ਇੱਥੋਂ ਦਾ ਇਤਿਹਾਸ ਜ਼ਿਆਦਾਤਰ ਲੋਕਾਂ ਨੂੰ ਇੰਨਾ ਕੁ ਪਤਾ ਹੈ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ, ਪਰ ਇੱਕ ਹੋਰ ਵੀ ਜਿਵੇਂ ਉਹਨਾਂ ਬੱਚਿਆਂ ਨੂੰ ਇੱਥੇ ਬਹੁਤ ਸਾਰੇ ਤਸੀਹੇ ਵੀ ਦਿੱਤੇ ਗਏ, ਉਹਨਾਂ ਨੂੰ ਡਰਾਵੇ ਦਿੱਤੇ ਗਏ, ਲਾਲਚ ਦਿੱਤੇ ਗਏ ਤਰ੍ਹਾਂ ਤਰ੍ਹਾਂ ਦੇ, ਉਹਨਾਂ ਨੂੰ ਤੂਤ ਦੀ ਛਟੀ ਦੇ ਨਾਲ ਬੰਨ੍ਹ ਕੇ, ਦਰਖਤ ਦੇ ਨਾਲ ਬੰਨ੍ਹ ਕੇ ਉਹਨਾਂ ਨੂੰ ਛਟੀ ਦੇ ਨਾਲ ਕੁੱਟਿਆ ਜਾਂਦਾ ਸੀ। ਠੀਕ ਹੈ, ਤੇ ਉਹ ਜਲਨਜੀਲ ਜਿਹੜੀਆਂ ਲੱਕੜਾਂ ਹੁੰਦੀਆਂ ਛੋਟੇ ਛੋਟੀਆਂ, ਉਹਨਾਂ ਨੂੰ ਹੱਥਾਂ ਦੇ ਵਿੱਚ ਰੱਖ ਕੇ ਸਾੜਿਆ ਜਾਂਦਾ ਸੀ। ਉਹਨਾਂ ਦਾ ਜਿਹੜਾ ਕੋਮਲ ਕੋਮਲ ਮਾਸ ਸੀ ਉਹ ਸਾੜਿਆ ਜਾਂਦਾ ਸੀਗਾ। ਤੇ ਹੋਰ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਤਸੀਹੇ ਦਿੱਤੇ ਉਹਨਾਂ ਨੂੰ। ਇੱਥੇ ਆਪਣੇ ਬੈਕ ਸਾਈਡ ਤੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਹੈ, ਉਹਦਾ ਨਾਮ ਪਹਿਲਾਂ ਤੋਂ ਹੀ ਠੰਡਾ ਬੁਰਜ ਸੀ, ਕਿਉਂਕਿ ਇੱਥੇ ਬਹੁਤ ਸਾਰੇ ਬੁਰਜ ਸੀਗੇ ਉਸ ਟਾਈਮ। ਉਹਦਾ ਨਾਮ ਇਸ ਕਰਕੇ ਠੰਡਾ ਬੁਰਜ ਸੀਗਾ ਕਿ ਇੱਥੇ ਪਿੱਛੇ ਉਹਦੇ ਠੰਡਾ ਬੁਰਜ ਦੇ ਪਿੱਛੇ ਹੰਸਲਾ ਨਾਂ ਦੀ ਇੱਕ ਨਦੀ ਵਗਦੀ ਹੁੰਦੀ ਸੀਗੀ, ਤੇ ਉਹਦਾ ਪਾਣੀ ਜਦੋਂ ਇੱਕ ਕੋਨੇ ਦੇ ਉਹਦੇ ਨਾਲ ਟਕਰਾਉਂਦਾ ਸੀ ਤਾਂ ਪਾਣੀ ਦੀਆਂ ਛੱਲਾਂ ਠੰਡੀ ਹਵਾ ਦੇ ਨਾਲ ਟੱਕਰ ਕੇ ਹੋਰ ਠੰਡੀਆਂ ਹੁੰਦੀਆਂ ਸੀਗੀਆਂ। ਤੇ ਉਹਨਾਂ ਨੂੰ ਉਸ ਸਮੇਂ ਦੇ ਮੁਗਲ ਬਾਦਸ਼ਾਹ ਨੇ ਇਸ ਜਗ੍ਹਾ ਦੇ ਉੱਪਰ ਰੱਖਿਆ ਸੀ ਤੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀਗੀਆਂ। ਹਾਂਜੀ,
ਬੱਚਿਆਂ ਨੂੰ ਇਹ ਜਾਣਕਾਰੀ ਦਿੱਤੀ ਹੈ ਤੁਸੀਂ ਕਿ ਸਾਡਾ ਇੰਨਾ ਵੱਡਾ ਇਤਿਹਾਸ ਹੈ ਔਰ ਸਿੱਖੀ ਦੇ ਨਾਲ ਜੁੜ ਕੇ ਰਹਿਣਾ।
ਹਾਂਜੀ, ਬਹੁਤ ਵੱਡਾ। ਹਾਂਜੀ, ਵੀ ਸਭ ਕੁਝ ਦੱਸਿਆ ਵੀ ਕਿਸ ਤਰ੍ਹਾਂ ਸਿੱਖੀ ਦੇ ਨਾਲ ਜੁੜ ਕੇ ਰਹਿਣਾ, ਉਹਨਾਂ ਨੇ ਆਪਣੇ ਧਰਮ ਦੇ ਵਿੱਚ ਕਿਵੇਂ ਅਡੋਲ ਰਹੇ। ਤੇ ਆਪਣੇ ਮੈਂ ਇੱਕ ਇੱਥੇ ਮੈਸੇਜ ਵੀ ਇਹੀ ਦੇਣਾ ਚਾਹਾਂਗੇ ਕਿ ਜਿਵੇਂ ਸਾਹਿਬਜ਼ਾਦੇ ਅਡੋਲ ਰਹੇ, ਉਹਨਾਂ ਨੇ ਕਿਸੇ ਵੀ ਲਾਲਚ ਜਾਂ ਡਰਾਵੇ ਦੇ ਵਿੱਚ ਨਹੀਂ ਆਏ ਤੇ ਉਹ ਆਪਣੇ ਧਰਮ ਦੇ ਵਿੱਚ ਪੱਕੇ ਸੀ। ਉਹ ਛੋਟੇ ਛੋਟੇ ਬੱਚੇ ਸੀਗੇ ਕਹਿਣ ਨੂੰ, ਪਰ ਉਹ ਸਾਡੇ ਬਾਬੇ ਸੀਗੇ। ਉਹ ਇੰਨੇ ਮਤਲਬ ਛੋਟੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰਕੇ ਗਏ, ਉਹ ਸਾਡੇ ਬਾਬੇ ਸੀਗੇ, ਵੱਡੇ ਕਾਰਨਾਮੇ ਕਰਕੇ ਗਏ। ਉਹ ਉਹਨਾਂ ਦੀ ਸ਼ਹਾਦਤ ਇਸ ਧਰਤੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਤੇ ਬਾਕੀ ਜੇ ਤੁਸੀਂ ਇਸ ਧਰਤੀ ਦੇ ਨਾਲ ਜੁੜੇ ਰਹੋਗੇ ਤੇ ਮੈਨੂੰ ਲੱਗਦਾ ਹੈ ਵੀ ਉਹ ਦਿਨ ਵੀ ਦੂਰ ਨਹੀਂ ਕਿ ਜਦੋਂ ਇੱਥੇ ਖਾਲਸੇ ਦਾ ਰਾਜ ਹੋਏਗਾ। ਉਹ ਕਿਵੇਂ ਹੋਏਗਾ, ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਜਿਵੇਂ ਇਸ ਧਰਤੀ ਦੇ ਨਾਲ ਜਿਵੇਂ ਉਹ ਜੁੜ ਜੁੜ ਕੇ ਰਹਿਣਗੇ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਸੀ ਕਿ ਖਾਲਸਾ ਦੋ ਵਾਰੀ ਰਾਜ ਕਰੇਗਾ, ਇੱਕ ਵਾਰੀ ਪਹਿਲਾਂ ਕੀਤਾ, ਇੱਕ ਵਾਰੀ ਹੁਣ ਕਰੇਗਾ। ਠੀਕ ਹੈ, ਤਾਂ ਉਹ ਕਰੇਗਾ ਹੀ ਕਰੇਗਾ, ਸਾਨੂੰ ਯਕੀਨ ਹੈ ਵੀ ਉਹ ਕਰੇਗਾ। ਤੇ ਇਹਨਾਂ ਮੋਨੇ ਸਿਰਾਂ ਤੇ ਵੀ ਦਮਾਲੇ ਆਪੇ ਸੱਜ ਜਾਣੇ ਨੇ। ਗੁਰੂ ਸਾਹਿਬ ਨੇ ਹਵਾ ਹੀ ਇਹੋ ਜਿਹੀ ਚਲਾ ਦੇਣੀ ਹੈ ਕਿ ਖਾਲਸੇ ਦਾ ਰਾਜ ਤੁਹਾਨੂੰ ਹਰ ਤਰਫ ਨਜ਼ਰ ਆਏਗਾ, ਕਿਉਂਕਿ ਜਦੋਂ ਜਦੋਂ ਜ਼ੁਲਮ ਵੱਧਦਾ ਹੈ, ਜ਼ੁਲਮ ਵੱਧ ਰਿਹਾ, ਤੇ ਜਦੋਂ ਜਦੋਂ ਜ਼ੁਲਮ ਦਾ ਘੜਾ ਭਰ ਜਾਏਗਾ, ਉਹ ਜ਼ੁਲਮ ਦਾ ਜਦੋਂ ਘੜਾ ਭਰੇਗਾ, ਫਿਰ ਖਾਲਸਾ ਕਦੇ ਘਰਾਂ ਦੇ ਵਿੱਚ ਪੈਰ ਨਹੀਂ ਪਾਉਂਦਾ, ਫਿਰ ਖਾਲਸਾ ਰਾਜ ਕਰੇਗਾ ਜੀ।
ਤੁਸੀਂ ਕਦੋਂ ਅੰਮ੍ਰਿਤ ਛਕਿਆ?
ਮੈਨੂੰ 5 ਕੁ ਸਾਲ ਹੋ ਗਏ ਜੀ ਅੰਮ੍ਰਿਤ ਛਕੇ ਨੂੰ। ਹਾਂਜੀ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਅੰਮ੍ਰਿਤ ਛਕਿਆ ਸੀਗਾ ਜੀ।
ਤੀਰ ਕਮਾਨ ਰੱਖਦੇ ਹੋ ਨਾਲ?
ਹਾਂਜੀ।
ਚਲਾਉਣਾ ਵੀ ਸਿੱਖਿਆ, ਲਈ ਹੈ ਸ਼ਸਤਰ ਵਿੱਦਿਆ?
ਹਾਂਜੀ ਹਾਂਜੀ।
ਕਿੰਨੀ ਕੁ ਮਾਰ ਹੈ ਇਸ ਤੀਰ ਕਮਾਨ ਦੀ?
ਇਹਦੀ 1.25 ਕਿੱਲੇ ਤੋਂ ਲੈ ਕੇ 1.5 ਕਿੱਲੇ ਤੱਕ ਦੀ ਮਾਰ ਹੈ ਜੀ। ਬਾਕੀ ਜਿਵੇਂ ਦਾ ਜਿਹਦਾ ਅਭਿਆਸ ਹੋਏਗਾ, ਉਵੇਂ ਦੀ ਮਾਰ ਤੇ ਨਿਸ਼ਾਨਾ ਹੁੰਦਾ।
ਤੁਸੀਂ ਅਭਿਆਸ ਕਰਦੇ ਹੋ?
ਹਾਂਜੀ ਹਾਂਜੀ।
ਔਰ 1.5 ਕਿੱਲੇ ਤੱਕ ਐਗਜ਼ੈਕਟ ਨਿਸ਼ਾਨਾ ਜਿਹੜਾ ਲੱਗਦਾ?
ਹਾਂਜੀ ਹਾਂਜੀ।
ਬੱਚੇ ਨਾਲ ਵੀ ਜ਼ਰੂਰ ਗੱਲ ਕਰਾਂਗੇ। ਕੀ ਨਾਂ ਹੈ ਤੁਹਾਡਾ?
ਤੇਗਵੀਰ।
ਤੇਗਵੀਰ ਸਿੰਘ। ਤੇਗਵੀਰ ਸਿੰਘ, ਇਤਿਹਾਸ ਦੇ ਬਾਰੇ ਜਾਣਕਾਰੀ ਦਿੱਤੀ ਤੁਹਾਡੇ ਪਿਤਾ ਜੀ ਨੇ ਤੁਹਾਨੂੰ?
ਹਾਂਜੀ।
ਇੱਥੇ ਕੀ ਹੋਇਆ ਸੀ?
ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਸੀ।
ਅੱਛਾ,
ਹੋਰ ਦੁੱਧ ਕਿੰਨੇ ਪਿਆਇਆ ਸੀ?
ਦੁੱਧ ਕਿੰਨੇ ਪਿਆਇਆ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ?
ਮੋਤੀ ਰਾਮ ਮਹਿਰੇ ਨੇ।
ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਪਿਤਾ ਜੀ ਦਿੰਦੇ ਆ?
ਬੱਚਿਆਂ ਦੇ ਨਾਲ ਕੌਣ ਸੀਗੇ?
ਤੇ ਉਦੋਂ ਛੋਟੇ ਛੋਟੇ ਸਾਹਿਬਜ਼ਾਦੇ ਸੀਗੇ, ਛੋਟੇ ਬੱਚੇ ਸੀਗੇ, ਉਹਨਾਂ ਦੇ ਨਾਲ ਕੌਣ ਸੀਗੇ ਉਸ ਵੇਲੇ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ ਨੂੰ ਵੀ ਇੱਥੇ ਸ਼ਹੀਦ ਕੀਤਾ ਗਿਆ ਸੀਗਾ?
ਠੰਡੇ ਬੁਰਜ 'ਚ।
ਤੇ ਪਾਠ ਵੀ ਕਰਦੇ ਹੋ ਤੁਸੀਂ?
ਨਹੀਂ, ਹਲੇ ਸਿੱਖ ਰਹੇ ਹਾਂ।
ਅੱਛਾ, ਸਿੱਖ ਰਹੇ ਹੋ ਪਾਠ ਤੁਸੀਂ, ਹੈਂ? ਕਿਹੜਾ ਪਾਠ ਸਿੱਖ ਰਹੇ ਹੋ?
ਮੂਲ ਮੰਤਰ, ਮੂਲ ਮੰਤਰ।
ਕਿਹੜੀ ਬਾਣੀ? ਤਾਂ ਕੀ ਕਹੋਗੇ ਛੋਟੇ ਛੋਟੇ ਬੱਚਿਆਂ ਨੂੰ? ਕਾਰਟੂਨ ਵੀ ਦੇਖਦੇ ਹੋ ਕਿ ਨਹੀਂ ਦੇਖਦੇ, ਕਿ ਘੱਟ ਦੇਖਦੇ ਹੋ?
ਥੋੜੇ ਥੋੜੇ।
ਹੈ, ਥੋੜੇ ਥੋੜੇ ਦੇਖਦੇ ਹੋ।
ਥੋੜੇ ਥੋੜੇ।
ਪਰ ਕਾਰਟੂਨਾਂ ਤੇ ਇਤਰਾਜ਼ ਵੀ ਹੁੰਦਾ ਕਿ ਕਾਰਟੂਨ ਜਿਹੜੇ ਆ ਉਹ ਕੁਛ ਇੱਕ ਲੋਕ ਕਹਿੰਦੇ ਕਿ ਜੀ ਧਰਮ ਦੇ ਆਧਾਰ ਤੇ ਕਾਰਟੂਨ ਆਉਣ ਤਾਂ ਬੱਚੇ ਉਹਦੇ ਨਾਲ ਇੰਗੇਜ ਹੋਣਗੇ, ਪਰ ਜਿਹੜੀਆਂ ਕਮੇਟੀ ਆ ਉਹ ਇਤਰਾਜ਼ ਜਤਾਉਂਦੀ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹਾਂਜੀ, ਕਈ ਤਰ੍ਹਾਂ ਦੇ ਇਤਰਾਜ਼ ਦਰਸਾਏ ਜਾਂਦੇ ਨੇ, ਕਿਉਂਕਿ ਉਹਨਾਂ ਤੋਂ ਆਪਾਂ ਨੂੰ ਮਤਲਬ ਕੁਝ ਇਦਾਂ ਦੀਆਂ ਗੱਲਾਂ ਜਾਂ ਮਤਲਬ ਜਦੋਂ ਛੋਟੇ ਸਾਹਿਬਜ਼ਾਦੇ ਫਿਲਮ ਆਈ ਸੀਗੀ ਤਾਂ ਉਹ ਤੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਸੀ। ਪਰ ਜੇ ਆਪਾਂ ਮਤਲਬ ਉਹਨਾਂ ਦੀ ਤਸਵੀਰ, ਜਿਵੇਂ ਗੁਰੂ ਨਾਨਕ ਸਾਹਿਬ ਦੀ ਤਸਵੀਰ ਨੂੰ ਬਣਾਇਆ ਗਿਆ ਸੀਗਾ, ਤਾਂ ਕਈ ਲੋਕ ਉਹਨਾਂ ਤਸਵੀਰਾਂ ਨੂੰ ਮੱਥਾ ਟੇਕਣ ਲੱਗ ਜਾਂਦੇ ਨੇ, ਤਾਂ ਉਹ ਮੈਸੇਜ ਉਸ ਤਰ੍ਹਾਂ ਦਾ ਕਈ ਪਾਸੇ ਗਲਤ ਵੀ ਜਾਂਦਾ, ਤਾਂ ਉਹਨਾਂ ਦੀ ਜਿਹੜੀ ਰੂਹਾਨੀਅਤ ਉਹ ਵੀ ਖਤਮ ਹੁੰਦੀ ਹੈ। ਕਿ ਜਿਵੇਂ ਇੱਕ ਕਈ ਵਾਰੀ ਗਲਤ ਵੀ ਦੇਖਣ ਨੂੰ ਮਿਲ ਜਾਂਦਾ ਕਿ ਜਿਵੇਂ ਹਿੰਦੂ ਧਰਮ ਦੇ ਵਿੱਚ ਰਾਮਲੀਲਾ ਜਾਂ ਦਾ ਕਈ ਤਰ੍ਹਾਂ ਦੇ ਵੀ ਉਹ ਦਾ ਆਪਣੇ ਆਪ ਦਾ ਰੂਪ ਧਾਰਨ ਕਰਦੇ ਨੇ, ਪਰ ਉਹ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਤੁਸੀਂ ਦੇਖੋਗੇ ਕਿ ਉਹ ਗਲਤ ਰਸਤੇ ਤੇ ਵੀ ਆਮ ਆਪਾਂ ਨੂੰ ਸੜਕ ਤੇ ਬੈਠੇ ਕਈ ਗਲਤ ਉਹਨਾਂ ਦੇ ਹੱਥਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਵਾਂਗੇ ਇਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ, ਕਿ ਇਹਨਾਂ ਨੂੰ ਜਿਵੇਂ ਵੀ ਤੁਸੀਂ ਬੋਲ ਕੇ ਜਾਂ ਜਿਵੇਂ ਵੀ ਆਪਣੇ ਧਰਮ ਨੂੰ ਦੱਸ ਸਕਦੇ ਹੋ ਕਿ ਉਵੇਂ ਵੱਧ ਤੋਂ ਵੱਧ ਦੱਸਿਆ ਜਾਵੇ। ਤੇ ਜਿਵੇਂ ਜਿਵੇਂ ਬਸ ਥੋੜੀ ਜਿਹੀ ਸਮਾਂ ਇਹ ਹੈ ਵੀ ਜਿਵੇਂ ਜਿਵੇਂ ਮੰਨ ਲਓ ਥੋੜਾ ਜਿਹਾ ਦੱਸਣ ਦਾ ਤਰੀਕਾ ਪ੍ਰਚਾਰਕਾਂ ਦਾ ਵੀ ਉਹ ਬਹੁਤ ਵਧੀਆ ਹੋਣਾ ਚਾਹੀਦਾ। ਭਾਈ ਪਿੰਦਰਪਾਲ ਸਿੰਘ ਜਾਂ ਹੋਰ ਕਈ ਪ੍ਰਚਾਰਕ ਬਹੁਤ ਵੱਡੇ ਵਧੀਆ ਪ੍ਰਚਾਰਕ ਨੇ, ਉਹ ਇਸ ਧਰਤੀ ਦੇ ਨਾਲ ਜੋੜ ਕੇ ਰੱਖਦੇ ਨੇ। ਇਦਾਂ ਦੇ ਪ੍ਰਚਾਰਕਾਂ ਨੂੰ ਨਵੀਆਂ-ਨਵੀਆਂ ਗੱਲਾਂ ਦੇ ਨਾਲ ਇਸ ਧਰਤੀ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਇਹ ਭਾਈ ਗੁਰਸੇਵਕ ਸਿੰਘ ਜੀ ਨੇ ਔਰ ਇਹ ਆਪਣੇ ਬੇਟੇ ਨੂੰ ਦਰਸ਼ਨ ਕਰਾਉਣ ਦੇ ਲਈ ਲੈ ਕੇ ਆਏ ਸੀ ਤੇ ਨਾਲ ਹੀ ਜੋੜਿਆ ਵੀ ਹੈ ਇਹਨਾਂ ਨੇ ਆਪਣੇ ਬੇਟੇ ਨੂੰ।